ਮੈਂ ਤਾਂ ਅੱਜ ਨਹੀਂ, ਮੈਂ ਤਾਂ ਕਿੰਨੇ ਦੇਰ ਤੋਂ ਕਹਿੰਦਾ ਆ ਰਿਹਾ Amritpal is going to win. ਲੋਕ ਜਿਹੜੇ ਆ ਮੌਜੂਦਾ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਖੁਸ਼ ਨਹੀਂ। ਤਾਂ ਅੱਗੇ ਐਨਐਸਏ ਦੇ ਖਿਲਾਫ ਪੰਜਾਬ ਦੇ ਲੋਕ ਸੰਘਰਸ਼ ਕਰ ਰਹੇ, ਕੇਂਦਰ ਸਰਕਾਰ ਦੇ ਖਿਲਾਫ ਆਵਾਜ਼ ਚੱਕੀ ਹੋਈ ਹੈ ਸਾਰੀਆਂ ਸਰਕਾਰਾਂ ਦੇ ਖਿਲਾਫ ਵੀ ਐਨਐਸਏ ਬੰਦ ਕਰੋ, ਸਾਡੇ ਸਿੱਖਾਂ ਦੇ ਉੱਤੇ ਐਨਐਸਏ ਲਗਾ ਕੇ ਤੁਸੀਂ ਇਹਨਾਂ ਨੂੰ ਜੇਲ੍ਹਾਂ 'ਚ ਭੇਜ ਦਿੰਦੇ ਹੋ ਤੇ ਲੰਬੇ ਲੰਬੇ ਟਾਈਮ ਜੇਲ੍ਹਾਂ 'ਚ ਪਏ ਰਹਿੰਦੇ। ਬਈ ਸਿੱਖਾਂ ਦੀ ਹਿਸਟਰੀ ਹੈ ਜ਼ੁਲਮ ਤੇ ਧੱਕਾ ਬਰਦਾਸ਼ਤ ਨਹੀਂ ਕਰਨਾ। ਮੈਂ ਉਸ ਦਿਨ ਕਿਹਾ ਸੀ ਹਨੇਰੀ ਵਾਂਗੂ ਵੋਟ ਪਏਗੀ ਜਿਹੜਾ ਧੱਕਾ ਕੀਤਾ ਗਿਆ। ਜੇ ਉਹ ਖਾਲਿਸਤਾਨ ਦੀ ਗੱਲ ਕਰਦਾ, ਦੇਸ਼ ਨੂੰ ਤੋੜਨ ਦੀ ਗੱਲ ਕਰਦਾ, ਤੇ ਸ਼ਾਇਦ ਉਹਦੇ ਨਾਲ ਵੱਡੀ ਗਿਣਤੀ ਦੇ ਵਿੱਚ ਸਿੱਖ ਲੋਕ ਵੀ ਰਾਜੀ ਨਹੀਂ ਹੋਣਗੇ। ਇੱਕ ਮੈਨੂੰ ਸ਼ਖਸ ਮਿਲੇ, ਮੈਂ ਖਡੂਰ ਸਾਹਿਬ ਗਿਆ ਤੇ ਮੈਂ ਕਿਹਾ ਯਾਰ ਬਾਈ ਜੀ ਤੁਸੀਂ ਵੋਟ ਕਿਉਂ ਪਾਣੀ? ਕਹਿੰਦੇ ਯਾਰ ਮੇਰਾ ਬੇਟਾ ਨਸ਼ਾ ਕਰਦਾ ਸੀ। ਕਹਿੰਦੇ ਭਾਈ ਅੰਮ੍ਰਿਤਪਾਲ ਨੇ ਇੱਕ ਵਾਰੀ ਉਹਨਾਂ ਦੇ ਮੋਢੇ ਤੇ ਹੱਥ ਰੱਖਿਆ ਮੇਰੇ ਬੇਟੇ ਦੇ ਵੀ ਕਾਕਾ ਨਸ਼ਾ ਨਹੀਂ ਕਰਨਾ, ਅੱਜ ਤੋਂ ਬਾਅਦ ਗੁਰੂ ਘਰ ਦੀ ਸੇਵਾ ਕਰੇਗਾ। ਕਹਿੰਦੇ ਮੇਰੇ ਮੁੰਡੇ ਨੇ ਨਸ਼ਾ ਹੀ ਨਹੀਂ ਕੀਤਾ ਉਸ ਦਿਨ ਤੋਂ ਬਾਅਦ। ਇਹ ਕਹਿੰਦੇ ਉਹਦੇ ਮੋਢੇ ਤੇ ਹੱਥ ਰੱਖ ਕੇ ਹੀ ਨਿਕਲ ਗਿਆ ਬਸ, ਭਾਈ ਅੰਮ੍ਰਿਤਪਾਲ ਇੰਨਾ ਕਹਿ ਕੇ। ਤੇ ਕਹਿੰਦੇ ਦੱਸੋ ਮੈਂ ਉਹਨੂੰ ਵੋਟ ਕਿਉਂ ਨਾ ਪਾਵਾਂ? ਸਿੱਖ ਪੰਥ ਦੀ ਜਿਹੜੀ ਰਹਿਨੁਮਾਈ ਕਰਨ ਵਾਲੇ ਲੋਕ ਆ, ਉਹ ਰਹਿਨੁਮਾਈ ਦਿੱਲੀ ਦੇ ਅੱਗੇ ਗੋਡੇ ਟੇਕ ਕੇ ਕਰਦੇ ਆ। ਤੋ ਲਾਅ ਨੇ ਆਪਣਾ ਕੰਮ ਕਰਨਾ, ਇਹ ਨਹੀਂ ਹੈਗਾ ਮੈਂਬਰ ਪਾਰਲੀਮੈਂਟ ਲਈ ਲਾਅ ਕੁਛ ਹੋਰ ਹੈ ਤੇ ਮੇਰੇ ਲਈ ਹੋਰ ਹੈ, ਤੁਹਾਡੇ ਲਈ ਹੋਰ ਹੈ। ਮੈਂ ਲੋਕਾਂ ਨਾਲ ਗੱਲ ਕਰ ਰਿਹਾ ਸੀ, ਲੋਕ ਜਦੋਂ ਗੱਲ ਕਰਦੇ ਸੀ ਯਾਰ ਉਹਦਾ ਕਸੂਰ ਕੀ ਹੈ, ਇੱਕ ਕਸੂਰ ਵਰਡ ਜਿਹੜਾ ਉਹ ਬੋਲਦੇ ਸੀ ਨਾ, ਉਹਦਾ ਕਸੂਰ ਕੀ ਹੈ, ਇਹਦੇ 'ਚ ਹੀ ਸਮਝ ਆਉਂਦਾ ਸੀ they have full sympathy in their hearts for the Bhai Amritpal Singh.
Lok Sabha ਚੋਣਾਂ ਦੇ ਵਿੱਚੋਂ ਫਤਵਾ ਹਾਸਲ ਕਰ ਚੁੱਕੇ ਨੇ ਭਾਈ ਅੰਮ੍ਰਿਤਪਾਲ ਸਿੰਘ। ਜੀ ਹਾਂ, ਵੱਡੀ ਲੀਡ ਦੇ ਨਾਲ ਅੱਗੇ ਚੱਲਦੇ ਹੋਏ ਉਹਨਾਂ ਨੇ ਜਿੱਤ ਹਾਸਲ ਕਰ ਲਈ ਹੈ ਤੇ ਸਾਡੇ ਚੈਨਲ ਤੇ ਬਹੁਤ ਵਾਰੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬੋਲ ਚੁੱਕੇ ਸਾਡੇ ਐਕਸਪਰਟ ਮੌਜੂਦ ਨੇ ਡਾਕਟਰ ਸੁਰਿੰਦਰਪਾਲ ਜੀ। ਬਹੁਤ ਬਹੁਤ ਸਵਾਗਤ ਹੈ one india punjabi ਤੇ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਡਾਕਟਰ ਸਾਹਿਬ, ਫਤਵਾ ਹਾਸਲ ਕਰ ਲਿਆ ਭਾਈ ਅੰਮ੍ਰਿਤਪਾਲ ਸਿੰਘ ਨੇ, ਜੇਲ੍ਹ ਦੇ ਵਿੱਚ ਸੀ, ਖੁਦ ਚੋਣ ਪ੍ਰਚਾਰ ਨਹੀਂ ਕੀਤਾ, ਮਾਤਾ ਪਿਤਾ ਨੇ ਕੀਤਾ, ਸੋ ਫਤਵਾ ਜਿਹੜਾ ਹਾਸਲ ਕਰ ਲਿਆ, ਇਸ ਬਾਬਤ ਦਰਸ਼ਕਾਂ ਦੇ ਨਾਲ ਜ਼ਰੂਰ ਆਪਣੇ ਵਿਚਾਰ ਸਾਂਝੇ ਕਰੋ।
ਦੇਖੋ ਅਮਨ, ਮੈਨੂੰ ਲੱਗਦਾ ਹੈ ਕਿ ਇੱਕ ਜਰਨਲਿਸਟ ਦੀ ਸੱਚੀ ਪਛਾਣ ਪੱਤਰਕਾਰ ਦੀ ਉਹ ਹੁੰਦੀ ਹੈ ਕਿ ਉਹ ਗੱਲ ਸੱਚੀ ਕਰੇ।
ਹੂੰ
ਉਹ ਤਾਂ ਮੈਂ ਵੀ ਕਿਸੇ ਧਰਮ ਨੂੰ ਬਿਲੋਂਗ ਕਰਦਾ, ਪਰ ਆਪਣੀ ਕਲਮ ਤੇ ਆਪਣੀ ਜਦੋਂ ਅਸੀਂ ਚੇਅਰ ਤੇ ਬੈਠਦੇ ਹਾਂ ਤੇ ਸੱਚ ਬੋਲੋ, ਉਹਦੇ ਵਿੱਚ ਆਪਣਾ ਧਰਮ ਹਾਵੀ ਨਹੀਂ ਹੋਣ ਦੇਣਾ ਚਾਹੀਦਾ।
ਹੂੰ
ਮੈਂ ਲਗਾਤਾਰ ਪੰਜਾਬ ਦਾ ਸਿਨੈਰੀਓ ਦੇਖ ਰਿਹਾ ਸੀ। ਪੰਜਾਬ ਦੇ ਵਿੱਚ 2022 ਤੋਂ ਬਾਅਦ ਇੱਕ ਬਹੁਤ ਵੱਡਾ ਪਰਿਵਰਤਨ ਆਇਆ, ਸਿਆਸਤ 'ਚ ਪਰਿਵਰਤਨ ਆਇਆ।
ਹੂੰ
ਤੀਜੀ ਧਿਰ ਜਿਹੜੀ ਪਾਰਟੀ ਆ ਉਹਦੀ ਸਰਕਾਰ ਬਣੀ। ਉਸ ਤੋਂ 6 ਮਹੀਨੇ ਬਾਅਦ ਜਿਮਣੀ ਚੋਣ ਸੰਗਰੂਰ ਦੀ ਹੋਈ ਤੇ ਸਿਮਰਨਜੀਤ ਸਿੰਘ ਮਾਨ ਜਿੱਤ ਗਏ।
ਹੂੰ
ਉਹ ਜਿੱਤਣ ਦੇ ਮਾਇਨੇ ਆ ਵੀ ਪੰਜਾਬ ਦੇ ਵਿੱਚ ਲੋਕ ਜਿਹੜੇ ਆ ਮੌਜੂਦਾ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਖੁਸ਼ ਨਹੀਂ ਆ।
ਹੂੰ ਹੂੰ
ਅਦਰਵਾਈਜ਼ 6 ਮਹੀਨੇ ਬਾਅਦ ਹੀ ਤੁਸੀਂ ਜਿਮਣੀ ਚੋਣ ਇੱਕ ਲੋਕ ਸਭਾ ਦੀ ਹਾਰ ਜਾਓ, ਬਹੁਤ ਵੱਡੀ ਗੱਲ ਹੁੰਦੀ ਹੈ।
ਜੀ
ਉਹ ਵੀ ਉਹ ਸੀਟ ਹਾਰਨ ਹੋਣ ਜਿੱਥੋਂ ਸੀਐਮ ਆਪ ਲਗਾਤਾਰ ਸਾਂਸਦ ਰਹੇ ਹੋਣ ਤਿੰਨ ਵਾਰ।
ਆ
ਉਸ ਤੋਂ ਬਾਅਦ ਵੀ ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਹੜਾ ਵਾ ਆਪਰੇਸ਼ਨ ਕੀਤਾ ਗਿਆ, ਉਹਨਾਂ ਦੇ ਖਿਲਾਫ ਜੋ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ, NSA ਲਗਾਈ ਗਈ, ਪੰਜਾਬ ਦੇ ਲੋਕ ਤਾਂ ਉੱਦਾਂ ਹੀ ਬੰਦੀ ਸਿੰਘਾਂ ਦੀ ਰਿਹਾਈ ਲਈ ਬੜਾ ਲੰਬਾ ਚੌੜਾ ਸੰਘਰਸ਼ ਕਰ ਰਹੇ ਆ। ਉਹ ਤਾਂ ਅੱਗੇ NSA ਦੇ ਖਿਲਾਫ ਪੰਜਾਬ ਦੇ ਲੋਕ ਸੰਘਰਸ਼ ਕਰ ਰਹੇ, ਕੇਂਦਰ ਸਰਕਾਰ ਦੇ ਖਿਲਾਫ ਆਵਾਜ਼ ਚੱਕੀ ਹੋਈ ਹੈ ਸਾਰੀਆਂ ਸਰਕਾਰਾਂ ਦੇ ਖਿਲਾਫ ਵੀ NSA ਬੰਦ ਕਰੋ, ਸਾਡੇ ਸਿੱਖਾਂ ਦੇ ਉੱਤੇ NSA ਲਗਾ ਕੇ ਤੁਸੀਂ ਇਹਨਾਂ ਨੂੰ ਜੇਲ੍ਹਾਂ 'ਚ ਭੇਜ ਦਿੰਦੇ ਹੋ ਤੇ ਲੰਬੇ ਲੰਬੇ ਟਾਈਮ ਜੇਲ੍ਹਾਂ 'ਚ ਪਏ ਰਹਿੰਦੇ ਆ ਕਈ। ਦੇਖੋ, ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਇੰਨੀ ਦੇਰ ਤੋਂ ਮੋਰਚਾ ਲੱਗਾ, ਕੀ ਰਿਹਾਈ ਦਾ ਮਸਲਾ? ਮਸਲਾ ਤਾਂ ਇਹੀ ਹੈ ਨਾ ਵੀ ਜਿਹੜੇ ਸਿੱਖ ਹੈਗੇ ਆ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਆਪਣੇ ਪਰਿਵਾਰਾਂ 'ਚ ਆਉਣ ਦਾ ਕਿਉਂ ਹੱਕ ਨਹੀਂ ਹੈਗਾ?
ਜੀ ਜੀ। ਹੂੰ
ਹਿੰਦੁਸਤਾਨ ਦਾ ਸੰਵਿਧਾਨ ਹੈ, ਕਾਨੂੰਨ ਹੈ, ਤੁਸੀਂ ਉਹਨਾਂ ਨੂੰ ਜੇਲ੍ਹਾਂ 'ਚ ਹਜੇ ਬੰਦ ਰੱਖਿਆ ਹੋਇਆ। ਇਹਦਾ ਮਤਲਬ ਜਿਹੜਾ ਵਾ ਲੋਕ ਉਸ ਜਿਹੜੇ ਆਪਾਂ ਇਹਨੂੰ ਜੋ ਮਰਜ਼ੀ ਕਹਿ ਦਈਏ, ਹਕੂਮਤਾਂ ਦੇ ਫਰਮਾਨ ਦੇ ਖਿਲਾਫ ਹੈ, ਧੱਕੇਸ਼ਾਹੀ ਵਰਡ ਯੂਜ਼ ਕਰ ਲਈਏ, ਜੋ ਮਰਜ਼ੀ ਕਰ ਲਈਏ, ਵੀ ਉਹਨਾਂ ਦੇ ਖਿਲਾਫ ਹੈ ਲੋਕ।
ਹੂੰ ਹੂੰ।
ਲੇਕਿਨ ਜਦੋਂ ਤੁਸੀਂ ਅੰਮ੍ਰਿਤਪਾਲ ਵਾਲਾ ਇੰਸੀਡੈਂਟ ਇੱਕ ਹੋਰ ਐਡ ਕਰਦੇ ਹੋ ਵਿੱਚ, ਇੱਕ ਤਾਂ ਬੰਦੀ ਸਿੰਘ ਪੁਰਾਣੇ ਰਿਹਾ ਨਹੀਂ ਹੋਏ, ਇੱਕ ਨਵਾਂ ਹੋਰ ਐਡ ਕਰਦੇ ਹੋ, ਆਪਾਂ ਨਾਲ ਤੁਸੀਂ ਹੋਰ ਐਡ ਕਰਦੇ ਹੋ ਜਿਹੜਾ ਪ੍ਰਧਾਨ ਮੰਤਰੀ ਬਾਜੇਕੇ ਆ, ਹੋਰ ਕਿੰਨੇ ਹੈਗੇ ਆ।
ਬਿਲਕੁਲ। ਜੀ ਜੀ ਜੀ।
ਲੋਕਾਂ ਦੇ ਮਨਾਂ 'ਚ ਆਇਆ ਯਾਰ ਇਹ ਤਾਂ ਜਿਹੜਾ ਨਾ ਨੌਜਵਾਨਾਂ ਦੇ ਖਾਸ ਕਰਕੇ ਔਰ ਲੋਕਾਂ ਦੇ ਬਈ ਇਹ ਸਾਡੀ ਕੌਮ ਦੇ ਨਾਲ ਧੱਕਾ ਹੋ ਰਿਹਾ।
ਹੂੰ
ਮੈਂ ਤੁਹਾਡੇ ਕੋਲ ਥੋੜ੍ਹੇ ਦਿਨ ਪਹਿਲਾਂ ਇੱਕ ਇੰਟਰਵਿਊ ਤੁਹਾਡੇ ਚੈਨਲ 'ਤੇ ਸ਼ਾਇਦ ਕੀਤੀ ਸੀ ਬਈ ਸਿੱਖਾਂ ਦੀ ਹਿਸਟਰੀ ਹੈ ਜ਼ੁਲਮ ਤੇ ਧੱਕਾ ਬਰਦਾਸ਼ਤ ਨਹੀਂ ਕਰਨਾ।
ਹੂੰ ਹੂੰ। ਬਿਲਕੁਲ।
ਮੈਂ ਉਸ ਦਿਨ ਕਿਹਾ ਸੀ ਹਨੇਰੀ ਵਾਂਗੂ ਵੋਟ ਪਏਗੀ ਜਿਹੜਾ ਧੱਕਾ ਕੀਤਾ ਗਿਆ, ਕਿਉਂਕਿ ਸਿੱਖ ਹਿਸਟਰੀ ਜਿਹੜੀ ਆ ਉਹ ਡਿਲੀਟ ਨਹੀਂ ਹੋ ਸਕਦੀ।
ਹੂੰ
ਜੋ ਸਿੱਖਾਂ ਦੇ ਜਿਹੜੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਖਸ਼ੀਸ਼ ਕਰਕੇ ਗਏ ਆ ਕਿ ਜ਼ੁਲਮ ਤੇ ਧੱਕਾ ਨਹੀਂ ਸਹਿਣਾ, ਜਿਹੜਾ ਚੜ੍ਹ ਕੇ ਆਵੇ ਉਹਨੂੰ ਜਵਾਬ ਦੇਣਾ।
ਹੂੰ
ਜਵਾਬ ਜ਼ਰੂਰੀ ਨਹੀਂ ਹੁੰਦਾ ਤੁਸੀਂ, ਮੈਂ ਉਦਣ ਵੀ ਕਿਹਾ ਸੀ ਵਰਡ ਸ਼ਾਇਦ ਲਾਈਨਾਂ ਦੁਬਾਰਾ ਵਰਤ ਲਾਂਗਾ, ਅਸ਼ਤਰ ਸ਼ਸਤਰ ਨਾ ਦੇਣਾ, ਉਹ ਜਵਾਬ ਵੋਟ ਨਾਲ ਵੀ ਦਿੱਤਾ ਜਾ ਸਕਦਾ, ਠੀਕ ਹੈ ਨਾ।
ਹੂੰ। ਬਿਲਕੁਲ ਬਿਲਕੁਲ, ਮੈਂ ਉਹੀ ਗੱਲ ਕਰ ਰਹੀ ਸੀ।
ਹੁਣ ਇੱਕ ਗੱਲ ਸੁਣੋ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇ ਉਹ ਖਾਲਿਸਤਾਨ ਦੀ ਗੱਲ ਕਰਦਾ, ਦੇਸ਼ ਨੂੰ ਤੋੜਨ ਦੀ ਗੱਲ ਕਰਦਾ, ਤੇ ਸ਼ਾਇਦ ਉਹਦੇ ਨਾਲ ਵੱਡੀ ਗਿਣਤੀ ਦੇ ਵਿੱਚ ਸਿੱਖ ਲੋਕ ਵੀ ਰਾਜੀ ਨਹੀਂ ਹੋਣਗੇ, ਕਿਉਂਕਿ ਹਿੰਦੂ ਸਿੱਖਾਂ ਦੀ ਇੱਕ ਭਾਈਚਾਰਕ ਸਾਂਝ ਹੈ।
ਹੂੰ ਹੂੰ।
ਇਹ ਸਾਂਝ ਹੁੰਦੀ ਨਹੀਂ ਹੈ, ਇਹ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੀ ਸਾਂਝ ਚੱਲੀ ਆ ਰਹੀ ਹੈ, ਠੀਕ ਹੈ ਨਾ।
ਬਿਲਕੁਲ ਬਿਲਕੁਲ।
ਔਰ ਜੇ ਆਪਾਂ ਕਹੀਏ ਕਿ ਸਾਡੀ ਵੀ ਦਰਬਾਰ ਸਾਹਿਬ ਦੇ ਪ੍ਰਤੀ, ਸਾਰੀ ਹਿੰਦੂ ਕਮਿਊਨਿਟੀ ਦੀ ਦਰਬਾਰ ਸਾਹਿਬ ਦੇ ਪ੍ਰਤੀ, ਸਾਰੇ ਦਸਵੇਂ ਗੁਰੂਆਂ ਦੇ ਪ੍ਰਤੀ ਪੂਰੀ ਜਿਹੜੀ ਹੈ ਸ਼ਰਧਾ ਹੈ। ਤੁਸੀਂ ਦੇਖਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣ ਪੰਜਾਬ ਦੀਆਂ ਚੋਣਾਂ 'ਚ ਆਉਣ ਤੋਂ ਪਹਿਲਾਂ ਕੋਈ ਗੁਰਪੁਰਬ ਨਹੀਂ ਸੀਗਾ, ਗੁਰਦੁਆਰਾ ਸਾਹਿਬ ਦੇ ਵਿੱਚ ਗਏ, ਲੰਗਰ ਵਰਤਾਇਆ, ਆਸਥਾ ਸੀ ਤੇ ਪੱਗ ਪਾ ਕੇ ਗਏ ਨਾ।
ਹੂੰ ਹੂੰ
ਇੱਕ ਉਹ ਹਿੰਦੂਵਾਦੀ ਸੋਚ ਦੇ ਲੀਡਰ ਨੇ, ਸਿੱਖਾਂ ਦੇ ਪ੍ਰਤੀ ਉਹਨਾਂ ਦੀ ਆਸਥਾ ਸੀ, ਗੁਰੂਆਂ ਦੇ ਪ੍ਰਤੀ ਗਏ ਆ।
ਹੂੰ
ਔਰ ਜਦੋਂ ਤੁਸੀਂ ਇਹ ਗੱਲ ਕਰੋ ਕਿ ਪੰਜਾਬ ਨੂੰ ਤੋੜਨਾ, ਫਿਰ ਤਾਂ ਸਾਰੇ ਖਿਲਾਫ ਹੁੰਦੇ, ਲੇਕਿਨ ਜਦੋਂ ਤੁਸੀਂ ਗੱਲ ਕਰਦੇ ਹੋ ਕਿ ਮੈਂ ਨਸ਼ੇ ਚੋਂ ਪੰਜਾਬ ਦੇ ਨੌਜਵਾਨਾਂ ਨੂੰ ਕੱਢਣਾ, ਮੈਂ ਇਹਨਾਂ ਨੂੰ ਅੰਮ੍ਰਿਤ ਛਕਾਉਣਾ। ਦੇਖੋ, ਪੇਰੈਂਟਸ ਨੂੰ ਕੀ ਚਾਹੀਦਾ, ਇੱਕ ਮਾਂ-ਬਾਪ ਨੂੰ ਕੀ ਚਾਹੀਦਾ ਕਿ ਮੇਰਾ ਬੱਚਾ ਨਸ਼ੇ ਨੂੰ ਛੱਡ ਦੇ।
ਬਿਲਕੁਲ।
ਇਹੀ ਹੈ ਨਾ ਵੀ ਨਸ਼ੇ ਤੋਂ ਦੂਰ ਰਵੇ, ਗੁਰੂ ਘਰ ਨਾਲ ਜੁੜੇ, ਸੇਵਾ ਕਰੇ। ਸਾਡਾ ਪੁਰਾਣਾ ਇਤਿਹਾਸ ਤਾਂ ਇਹੀ ਹੈ।
ਬਿਲਕੁਲ।
ਔਰ ਭਾਈ ਅੰਮ੍ਰਿਤਪਾਲ ਉਸ ਕੰਮ ਨੂੰ ਬਖੂਬੀ ਕਰ ਰਹੇ ਸੀ। ਉਹਨਾਂ ਦੇ ਖਿਲਾਫ NSA ਲਗਾ ਕੇ ਉਹਨਾਂ ਨੂੰ ਅੰਦਰ ਦਿੱਤਾ ਗਿਆ। ਪਹਿਲਾਂ ਤਾਂ ਇੱਕ ਮੋਬਾਈਲ ਚੋਰੀ ਦਾ ਪਰਚਾ ਦਿੱਤਾ ਗਿਆ, ਮੋਬਾਈਲ ਖੋਹਣ ਦਾ।
ਬਿਲਕੁਲ।
ਦੱਸੋ, ਭਾਈ ਅੰਮ੍ਰਿਤਪਾਲ ਸਿੰਘ ਇੱਕ ਮੋਬਾਈਲ ਖੋਹੇਗਾ? ਜੇ ਮੋਬਾਈਲ ਖੋਹਣ ਦਾ ਕਿਸੇ ਨੇ ਸ਼ਿਕਾਇਤ ਕੀਤੀ ਹੈ, ਵੈਰੀਫਾਈ ਕਰਕੇ ਪਰਚਾ ਦਿੰਦੇ। ਦੇਖੋ, ਪੁਲਿਸ ਦਾ ਕੰਮ ਹੈ ਆਪਣਾ, ਉਹ ਆਪਣਾ ਵਰਕ ਕਰਦੀਆਂ, ਉਹ ਏਜੰਸੀਆਂ ਵਰਕ ਕਰਦੀਆਂ, ਲੇਕਿਨ ਜਿਹੜਾ ਜਦੋਂ ਭਾਈ ਅੰਮ੍ਰਿਤਪਾਲ ਦੀਆਂ ਸਟੇਟਮੈਂਟਾਂ ਸੰਵਿਧਾਨ ਦੇ ਖਿਲਾਫ ਜਾਂ ਇਹ ਆਉਣ ਲੱਗ ਪਈਆਂ ਕਿ ਖਾਲਿਸਤਾਨ ਬਣਨਾ ਚਾਹੀਦਾ, ਪੰਜਾਬ ਨੂੰ ਆਜ਼ਾਦੀ ਚਾਹੀਦੀ ਆ, ਉਸ ਤੋਂ ਬਾਅਦ ਹਿੰਦੁਸਤਾਨ ਦੀਆਂ ਸੁਰੱਖਿਆ ਏਜੰਸੀਆਂ ਤੇਜ਼ ਹੋਈਆਂ, punjab police ਤੇਜ਼ ਹੋਈ, ਕਿਉਂਕਿ ਲਾਅ ਬ੍ਰੇਕਰ ਜਿਹੜਾ ਹੈ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਬਹੁਤ ਜ਼ਰੂਰੀ ਵੀ ਹੁੰਦਾ। ਉਹ ਆਪਰੇਸ਼ਨ ਹੋਇਆ, ਲੇਕਿਨ NSA ਦੇ ਖਿਲਾਫ ਨੇ ਪੰਜਾਬ ਦੇ ਲੋਕ। ਠੀਕ ਹੈ, ਜਿੰਨਾ ਕੁ ਉਹਨਾਂ ਨੇ ਕ੍ਰਾਈਮ ਕੀਤਾ ਉਨੀ ਕੁ ਸਜ਼ਾ ਦੇਣੀ ਚਾਹੀਦੀ, ਲੇਕਿਨ ਲੋਕਾਂ ਦੇ ਵਿੱਚ ਜਿਹੜਾ ਰੋਸ਼ ਉੱਠਿਆ ਕਿ ਯਾਰ ਇੱਕ ਬੰਦਾ ਅੰਮ੍ਰਿਤ ਛਕਾ ਰਿਹਾ ਮੁੰਡਿਆਂ ਨੂੰ, ਸਾਡੇ ਬੱਚਿਆਂ ਨੂੰ। ਮੈਨੂੰ ਤਾਂ ਇੱਕ ਦਿਨ ਇੱਕ ਅਮਨ ਮੈਂ ਗੱਲ ਦੱਸਦਾ, ਇੱਕ ਮੈਨੂੰ ਸ਼ਖਸ ਮਿਲੇ, ਮੈਂ ਖਡੂਰ ਸਾਹਿਬ ਗਿਆ ਤੇ ਮੈਂ ਕਿਹਾ ਯਾਰ ਬਾਈ ਜੀ ਤੁਸੀਂ ਵੋਟ ਕਿਉਂ ਪਾਣੀ? ਕਹਿੰਦੇ ਯਾਰ ਮੇਰਾ ਬੇਟਾ ਨਸ਼ਾ ਕਰਦਾ ਸੀ। ਸਰਦਾਰ ਸਾਹਿਬ ਮੇਰਾ ਕਹਿੰਦਾ ਨਾਮ ਭੁੱਲ ਗਿਆ। ਕਹਿੰਦੇ ਭਾਈ ਅੰਮ੍ਰਿਤਪਾਲ ਨੇ ਇੱਕ ਵਾਰੀ ਉਹਨਾਂ ਦੇ ਮੋਢੇ ਤੇ ਹੱਥ ਰੱਖਿਆ ਮੇਰੇ ਬੇਟੇ ਦੇ ਵੀ ਕਾਕਾ ਨਸ਼ਾ ਨਹੀਂ ਕਰਨਾ, ਅੱਜ ਤੋਂ ਬਾਅਦ ਗੁਰੂ ਘਰ ਦੀ ਸੇਵਾ ਕਰਿਆ ਕਰ। ਕਹਿੰਦੇ ਮੇਰੇ ਮੁੰਡੇ ਨੇ ਨਸ਼ਾ ਹੀ ਨਹੀਂ ਕੀਤਾ ਉਸ ਦਿਨ ਤੋਂ ਬਾਅਦ। ਇਹ ਕਹਿੰਦੇ ਉਹਦੇ ਮੋਢੇ ਤੇ ਹੱਥ ਰੱਖ ਕੇ ਹੀ ਨਿਕਲ ਗਿਆ ਬਸ, ਭਾਈ ਅੰਮ੍ਰਿਤਪਾਲ ਇੰਨਾ ਕਹਿ ਕੇ। ਤੇ ਕਹਿੰਦੇ ਦੱਸੋ ਮੈਂ ਉਹਨੂੰ ਵੋਟ ਕਿਉਂ ਨਾ ਪਾਵਾਂ? ਇਹ ਗੱਲ ਹਕੀਕਤ ਹੈ ਜ਼ਮੀਨ ਤੇ।
ਮੈਂ ਕਹਿੰਦੀ ਇਹਨਾਂ ਹੀ ਕਾਰਨਾਂ ਕਰਕੇ ਕਿਤੇ ਨਾ ਕਿਤੇ ਕੰਧਾਂ ਹਿੱਲ ਗਈਆਂ, ਵਿਰੋਧੀ ਹਿੱਲ ਗਏ।
ਹਿੱਲ ਗਈਆਂ। ਦੂਜਾ ਨਾ ਪੰਥ ਖਾਲੀ ਆ। ਮੇਰੀ ਗੱਲ ਨੂੰ ਫਿਰ ਸਮਝੋ, ਸਿੱਖ ਪੰਥ ਦੀ ਜਿਹੜੀ ਰਹਿਨੁਮਾਈ ਕਰਨ ਵਾਲੇ ਲੋਕ ਆ, ਉਹ ਰਹਿਨੁਮਾਈ ਦਿੱਲੀ ਦੇ ਅੱਗੇ ਗੋਡੇ ਟੇਕ ਕੇ ਕਰਦੇ ਆ। ਉਹ ਹਿੱਕ ਤੇ ਛਾਤੀ ਤੇ ਹੱਥ ਮਾਰ ਕੇ ਨਹੀਂ ਹੁਣ ਕਰਦੇ ਪਏ ਪੰਥ ਦੀ ਰਹਿਨੁਮਾਈ। ਪਹਿਲਾਂ ਜਿਹੜੀ ਪੰਥ ਦੀ ਰਹਿਨੁਮਾਈ ਹੁੰਦੀ ਸੀ, ਤੁਹਾਨੂੰ ਦੱਸਾਂ ਕਿਸ ਤਰ੍ਹਾਂ ਹੁੰਦੀ ਸੀ? ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾਤੀ ਪੂਰੇ ਦੇਸ਼ 'ਚ, ਤੇ ਇਹ ਗੱਲ ਉੱਠੀ ਬਈ ਸਾਰੇ ਲੀਡਰਾਂ ਨੂੰ ਫੜ ਫੜ ਅੰਦਰ ਦੇਣ ਲੱਗ ਪਏ। ਇਹ ਗੱਲ ਉੱਠੀ ਬਈ ਐਮਰਜੈਂਸੀ ਦੇ ਖਿਲਾਫ ਆਵਾਜ਼ ਕਿੱਥੋਂ ਚੱਕੀ ਹੈ ਯਾਰ, ਪੂਰਾ ਦੇਸ਼ ਹੀ ਸਾਰਾ ਇੰਦਰਾ ਗਾਂਧੀ ਨੇ ਡਰਾਤਾ। ਤੇ ਪ੍ਰਕਾਸ਼ ਸਿੰਘ ਬਾਦਲ ਤੇ ਅਕਾਲੀ ਦਲ ਦੇ ਲੀਡਰਾਂ ਨੇ ਕਿਹਾ ਅਸੀਂ ਐਮਰਜੈਂਸੀ ਦਾ ਵਿਰੋਧ ਕਰਾਂਗੇ, ਕਿਉਂਕਿ ਸਾਡੇ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਕਿ ਜ਼ੁਲਮ ਨਹੀਂ ਸਹਿਣਾ, ਤਸ਼ੱਦਦ ਨਹੀਂ ਸਹਿਣੀ। ਇੰਦਰਾ ਗਾਂਧੀ ਅਗਰ ਜ਼ੁਲਮ ਕਰਦੀ ਹੈ, ਸਾਨੂੰ ਡੱਕਦੀ ਹੈ, ਅਸੀਂ ਇਹਦਾ ਮੁਕਾਬਲਾ ਕਰਾਂਗੇ। ਪੰਜਾਬ 'ਚੋਂ ਮੀਟਿੰਗ ਹੋ ਗਈ, ਸੰਵਿਧਾਨ ਦੀ ਜਿਹੜੀ ਅਮੈਂਡਮੈਂਟ ਸੀ ਉਹਦੇ ਖਿਲਾਫ ਅਕਾਲੀ ਦਲ ਇਕੱਠਾ ਹੋ ਗਿਆ। ਰਾਤੀ ਇੱਕ ਮੈਂਬਰ ਪਾਰਲੀਮੈਂਟ ਜਿਹੜੇ ਸਿੱਖ ਸੀਗੇ, ਉਹਨਾਂ ਨੇ ਫੋਨ ਕੀਤਾ ਬਾਦਲ ਸਾਹਿਬ ਨੂੰ, ਅਕਾਲੀ ਲੀਡਰਾਂ ਨੂੰ, ਬਈ ਤੁਸੀਂ ਜੋ ਚਾਹੀਦਾ ਲੈ ਲਓ, ਸਵੇਰੇ ਪ੍ਰੋਟੈਸਟ ਨਹੀਂ ਕਰਨਾ ਆਪਾਂ। ਅੱਛਾ, ਕੁਝ ਲੀਡਰ ਰਾਜੀ ਹੋ ਗਏ, ਲੇਕਿਨ ਮੈਕਸਿਮਮ ਲੀਡਰ ਕਹਿੰਦੇ ਨਹੀਂ ਜੀ, ਸਾਡੇ ਦਸਵੇਂ ਪਾਤਸ਼ਾਹ ਦੀ ਸਾਡੇ ਤੇ ਛਾਤੀ ਠੋਕ ਕੇ ਅਕਾਲੀ ਦਲ ਨੇ ਕੇਂਦਰ ਸਰਕਾਰ ਨਾਲ ਟੱਕਰ ਲਿੱਤੀ, ਗ੍ਰਿਫਤਾਰੀਆਂ ਦਿੱਤੀਆਂ, ਐਮਰਜੈਂਸੀ ਦਾ ਵਿਰੋਧ ਪੰਜਾਬ 'ਚੋਂ ਸ਼ੁਰੂ ਹੋਇਆ, ਪੂਰੇ ਦੇਸ਼ 'ਚ ਫੈਲਿਆ, ਇੰਦਰਾ ਗਾਂਧੀ ਦੀ ਹਕੂਮਤ ਚਲੀ ਗਈ। ਇੰਦਰਾ ਗਾਂਧੀ ਦੀ ਹਕੂਮਤ ਚਲੀ ਗਈ, ਇੰਦਰਾ ਗਾਂਧੀ ਖੁਦ ਚੋਣ ਹਾਰ ਗਈ ਔਰ ਹਾਰ ਗਈ। ਉਹ ਲੋਕੀ ਪੰਥ ਨੂੰ, ਉਸ ਪੰਥ ਨੂੰ, ਉਸ ਅਕਾਲੀ ਦਲ ਨੂੰ ਦੇਖਣਾ ਚਾਹੁੰਦੇ ਆ, ਲੇਕਿਨ ਪੰਜਾਬ ਦੇ ਵਿੱਚ ਉਹ ਅਕਾਲੀ ਦਲ ਖਤਮ ਹੋ ਗਿਆ। ਉਹ ਅਕਾਲੀ ਦਲ ਉਹ ਅਕਾਲੀ ਦਲ ਨਹੀਂ ਰਿਹਾ ਜਿਹੜਾ ਪੰਥ ਦੀ ਖਾਤਰ ਮੋਰਚੇ ਲਾਉਂਦਾ ਸੀ, ਜਿਹਨੇ ਧਰਮ ਯੁੱਧ ਮੋਰਚਾ ਲਾਇਆ, ਜੈਤੋ ਦਾ ਮੋਰਚਾ ਲੱਗਿਆ, ਗੁਰਦੁਆਰਾ ਸੁਧਾਰ ਲਹਿਰ ਚੱਲੀ, ਉਹ ਸਾਰੇ ਮੋਰਚੇ ਖਤਮ ਹੋ ਗਏ। ਅਕਾਲੀ ਦਲ ਨੇ 1997 ਤੋਂ ਬਾਅਦ ਕੇਂਦਰ ਦੀ ਹਕੂਮਤ ਦੇ ਅੱਗੇ ਗੋਡੇ ਟੇਕ ਦਿੱਤੇ।
ਸੋ ਹੁਣ
ਹੁਣ ਉਹ ਜਿਹੜਾ ਪੰਥ ਦੇ ਵਿੱਚੋਂ ਜਗ੍ਹਾ ਖਾਲੀ ਹੋਈ ਹੈ, ਉਹ ਭਾਈ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਭਰ ਰਹੇ ਨੇ। ਲੋਕਾਂ ਦੀ ਆਸ ਦੀ ਨਿਗਾਹ ਇਹਨਾਂ ਵੱਲ ਹੈ ਬਈ ਸ਼ਾਇਦ ਇੱਕ ਸ਼੍ਰੋਮਣੀ ਕਮੇਟੀ ਇਹੋ ਜਿਹੀ ਬਣੇਗੀ, ਸ਼ਾਇਦ ਇਦਾਂ ਦੇ ਪੰਥਕ ਲੀਡਰ ਅੱਗੇ ਆਣਗੇ ਜਿਹੜੇ ਪੰਥ ਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਣਗੇ।
ਸੋ ਹੁਣ ਫਤਵਾ ਹਾਸਲ ਕਰ ਲਿਆ, ਹੁਣ ਕੀ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆਉਣਗੇ?
ਇੱਕ ਲਾਅ ਇੱਕ ਅਲੱਗ ਚੀਜ਼ ਹੈ।
ਸਹੁੰ ਚੁੱਕਣ ਦੁਬਾਰਾ?
ਸਹੁੰ ਤਾਂ ਚੱਕੋ, ਉਹ ਤਾਂ ਰਾਈਟ ਹੈ ਉਹਨਾਂ ਦਾ ਡੈਮੋਕ੍ਰੈਟਿਕ, ਉਹਨਾਂ ਨੂੰ ਉਨੀ ਦੇਰ ਲਈ ਭੇਜਿਆ ਜਾਏਗਾ। ਲੇਕਿਨ ਇੱਕ ਗੱਲ ਨੂੰ ਕਲੀਅਰ ਸਮਝੋ, ਲਾਅ ਨੇ ਆਪਣਾ ਕੰਮ ਕਰਨਾ। ਇਹ ਨਹੀਂ ਹੈਗਾ ਮੈਂਬਰ ਪਾਰਲੀਮੈਂਟ ਲਈ ਲਾਅ ਕੁਝ ਹੋਰ ਹੈ ਤੇ ਮੇਰੇ ਲਈ ਹੋਰ ਹੈ, ਤੁਹਾਡੇ ਲਈ ਹੋਰ ਹੈ। ਆਈਪੀਸੀ ਦਾ ਸੈਕਸ਼ਨ ਸੇਮ ਹੈ, ਧਾਰਾ ਸਭ ਲਈ ਸੇਮ ਹੈ, ਉਸ ਦੀ ਸਜ਼ਾਵਾਂ ਵੀ ਸਭ ਲਈ ਸੇਮ ਹੈ। ਇਹ ਨਹੀਂ ਹੈਗਾ ਕਿ ਦਿੱਲੀ ਦਾ ਮੁੱਖ ਮੰਤਰੀ ਹੈਗਾ ਤੇ ਇਹਨੂੰ ਜੇਲ੍ਹ ਚੋਂ ਬਾਹਰ ਕੱਢ ਦਈਏ। ਉਹ ਠੀਕ ਆ, ਪ੍ਰਚਾਰ ਕਰਕੇ ਚਲੇ ਗਏ ਨਾ ਅਰਵਿੰਦ ਕੇਜਰੀਵਾਲ ਵਾਪਸ 2 ਤਰੀਕ ਨੂੰ। ਇਹ ਲਾਅ ਸਾਰਿਆਂ ਲਈ ਹੁੰਦਾ, ਲਾਅ ਇੱਕ ਬੰਦੇ ਲਈ ਨਹੀਂ ਹੁੰਦਾ, ਪਹਿਲੀ ਗੱਲ। ਦੂਜੀ ਜਿਹੜੀ ਗੱਲ ਹੈ, ਉਹ ਆਪਣਾ ਉਹਨਾਂ ਦਾ ਐਨਐਸਏ ਦੇ ਉੱਤੇ ਚੱਲਦੀ ਪਈ ਹੈ ਹਾਈ ਕੋਰਟ ਦੇ ਵਿੱਚ। ਐਨਐਸਏ ਦੇ ਉੱਤੇ ਉਹਨਾਂ ਦੇ ਵਕੀਲ ਲੱਗੇ ਹੋਏ ਨੇ। ਈਵਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੈਰਵੀ ਕਰ ਰਹੀ ਹੈ ਕੇਸ ਦੀ। ਔਰ ਭਾਈ ਅੰਮ੍ਰਿਤਪਾਲ ਅਗਰ ਐਨਐਸਏ ਟੁੱਟੇਗੀ ਤਾਂ ਡੈਫੀਨੇਟਲੀ ਜੇਲ੍ਹ ਤੋਂ ਬਾਹਰ ਆਣਗੇ।
ਜੀ ਜੀ ਸੋ ਲੋਕਾਂ ਨੇ ਬਹੁਤ ਵੱਡੀ ਜਿੱਤ ਜਿਹੜੀ ਹੈ ਉਹਨਾਂ ਨੂੰ ਦਿੱਤੀ ਹੈ। ਖਡੂਰ ਸਾਹਿਬ ਦੀ ਸੀਟ ਹੌਟ ਸੀਟ ਬਣੀ ਹੋਈ ਸੀ, ਲਗਾਤਾਰ ਆਪਾਂ ਵੀ ਵਿਚਾਰ ਸਾਂਝੇ ਕਰ ਰਹੇ ਸੀ। ਤੁਸੀਂ ਲਗਾਤਾਰ ਸਾਡੇ ਚੈਨਲ ਦੇ ਨਾਲ ਮਾਧਿਅਮ ਦੇ ਰਾਹੀਂ ਲੋਕਾਂ ਤੱਕ ਆਪਣੇ ਵਿਚਾਰ ਪ੍ਰਗਟ ਕੀਤੇ ਔਰ ਪਿਕਚਰ ਕਲੀਅਰ ਕਰ ਦਿੱਤੀ ਸੀ ਪਹਿਲਾਂ ਹੀ, ਤੇ ਅੱਜ ਵਾਕਈ ਉਹ ਚੀਜ਼ ਹੋ ਗਈ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਫਤਵਾ ਹਾਸਲ ਕਰ ਲਿਆ।
ਪਤਾ ਕੀ ਹੈ, ਜਿਹੜਾ ਜ਼ਮੀਨੀ ਪੱਧਰ ਤੇ ਜਾ ਕੇ ਲੋਕਾਂ ਦੀ ਨਬਜ ਪਛਾਣਦਾ ਨਾ, ਸਹੀ ਮੈਂ ਕਹਿੰਦਾ ਜਰਨਲਿਸਟ ਉਹੀ ਹੁੰਦਾ। ਆਪਾਂ ਜਿਸ ਮਰਜ਼ੀ ਚੈਨਲਾਂ ਤੇ ਬੋਲੀ ਜਾਈਏ, ਜੋ ਮਰਜ਼ੀ ਕਹੀ ਜਾਈਏ, ਲੇਕਿਨ ਜ਼ਮੀਨ ਤੇ ਜਾਓ, ਜ਼ਮੀਨ ਤੇ ਲੋਕਾਂ ਨਾਲ ਗੱਲਬਾਤ ਕਰੋ। ਗਲਤ ਹੈ ਗਲਤ ਕਹੋ, ਸਹੀ ਨੂੰ ਸਹੀ ਕਹੋ। ਮੈਂ ਤਾਂ ਅੱਜ ਨਹੀਂ, ਮੈਂ ਤਾਂ ਕਿੰਨੇ ਦੇਰ ਤੋਂ ਕਹਿੰਦਾ ਆ ਰਿਹਾ Amritpal is going to win, he is ਉਹ ਕਲੀਅਰ ਕੱਟ ਜਿੱਤਣਗੇ, ਵੱਡੀਆਂ ਵੋਟਾਂ ਨਾਲ ਜਿੱਤਣਗੇ। ਵਿੱਚੋਂ ਕਈ ਵਾਰ ਖਦਸ਼ਾ ਵੀ ਲੋਕਾਂ ਨੇ ਕਿਹਾ ਨਹੀਂ ਜੀ ਇਦਾਂ ਜੀ, ਮੈਂ ਕਿਹਾ ਪਰ ਨਹੀਂ, ਲੋਕਾਂ ਦਾ ਜਿਹੜਾ ਅੰਡਰ ਕਰੰਟ ਆ ਬਹੁਤ ਖਤਰਨਾਕ ਹੈ। ਮੈਂ ਅੰਡਰ ਕਰੰਟ ਨੂੰ ਦੇਖ ਰਿਹਾ ਸੀ, ਮੈਂ ਅੰਡਰ ਕਰੰਟ ਨੂੰ ਸਮਝ ਰਿਹਾ ਸੀ, ਮੈਂ ਲੋਕਾਂ ਨਾਲ ਗੱਲ ਕਰ ਰਿਹਾ ਸੀ। ਲੋਕ ਜਦੋਂ ਗੱਲ ਕਰਦੇ ਸੀ, ਯਾਰ ਉਹਦਾ ਕਸੂਰ ਕੀ ਹੈ, ਇੱਕ ਕਸੂਰ ਵਰਡ ਜਿਹੜਾ ਉਹ ਬੋਲਦੇ ਸੀ ਨਾ, ਉਹਦਾ ਕਸੂਰ ਕੀ ਹੈ, ਇਹਦੇ 'ਚ ਹੀ ਸਮਝ ਆਉਂਦਾ ਸੀ they have full sympathy in their hearts for the Bhai Amritpal Singh. Bhai Amritpal Singh ਲਈ ਉਹਨਾਂ ਦੇ ਦਿਲਾਂ 'ਚ ਬਹੁਤ ਵੱਡੀ ਜਗ੍ਹਾ ਹੈ।
ਬਣਾ ਚੁੱਕੇ ਸੀ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਜਦੋਂ ਨਸ਼ਿਆਂ ਤੋਂ ਦੂਰ ਕੀਤਾ, ਸਿੱਖੀ ਨਾਲ ਜੋੜਿਆ, ਗੁਰੂ ਘਰ ਨਾਲ ਜੋੜਿਆ।
ਕਿਹੜਾ ਮੈਨੂੰ ਦੱਸੋ ਟੱਬਰ ਨਹੀਂ ਚਾਹੇਗਾ ਕਿ ਉਹਦਾ ਬੇਟਾ ਗੁਰੂ ਘਰ ਨਾਲ ਜੁੜੇ, ਲੰਗਰ ਦੀ ਸੇਵਾ ਕਰੇ, ਗੁਰਦੁਆਰਾ ਸਾਹਿਬ ਦੀ ਸੇਵਾ ਕਰੇ? ਕਿਹੜਾ ਪੇਰੈਂਟਸ ਨਹੀਂ ਚਾਹੁੰਦੇ? ਹਰ ਚਾਹੁੰਦਾ, ਕਿਉਂਕਿ ਘੱਟੋ ਘੱਟ ਆ ਜਿਹੜੀ ਮੰਡੀਰ 'ਚ ਘੁੰਮਣਾ ਫਿਰਨਾ, ਨਸ਼ੇ ਕਰਨੇ, ਇਹਨਾਂ ਤੋਂ ਦੂਰ ਹਟ ਕੇ ਅਗਰ ਉਹ ਗੁਰੂ ਘਰ ਨਾਲ ਜੁੜਦਾ, ਅੰਮ੍ਰਿਤ ਛਕਦਾ, ਤੇ ਕਿਹੜੇ ਪੇਰੈਂਟਸ ਖੁਸ਼ ਨਹੀਂ ਹੋਏਗਾ? ਭਾਈ ਅੰਮ੍ਰਿਤਪਾਲ ਨੇ ਪੰਜਾਬ ਦੇ ਨੌਜਵਾਨਾਂ ਨੂੰ ਉੱਧਰ ਵੱਲ ਤੋਰਿਆ ਔਰ ਬਕਾਇਦਾ ਤੁਸੀਂ ਦੇਖਿਆ ਲੋਟ ਦੇ ਲੋਟ ਨੌਜਵਾਨਾਂ ਦੇ ਜੱਥੇ ਦੇ ਜੱਥੇ ਜਾ ਕੇ ਅੰਮ੍ਰਿਤ ਛਕਦੇ ਪਏ ਸੀਗੇ। ਪੰਜਾਬ ਦੇ ਵਿੱਚ ਇੱਕ ਜਿਹੜਾ ਪੰਥਕ ਔਰ ਧਾਰਮਿਕ ਮਾਹੌਲ ਆ ਖੜਾ ਹੋ ਰਿਹਾ ਸੀ।
ਸੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸੁਰਿੰਦਰਪਾਲ ਜੀ, ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ। ਸੋ ਇਹ ਨੇ ਡਾਕਟਰ ਸੁਰਿੰਦਰਪਾਲ, ਜਿਨ੍ਹਾਂ ਨੇ ਆਪਣੇ ਵਿਚਾਰ ਪਹਿਲਾਂ ਵੀ ਸਾਂਝੇ ਕੀਤੇ ਸੀ ਕਿ ਸ਼੍ਰੀ ਖਡੂਰ ਸਾਹਿਬ ਦੀ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਫਤਵਾ ਹਾਸਲ ਕਰਨਗੇ ਤੇ ਅੱਜ ਵੱਡੀ ਲੀਡ ਦੇ ਨਾਲ ਸ਼੍ਰੀ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੇ ਫਤਵਾ ਹਾਸਲ ਕਰ ਲਿਆ ਤੇ ਲੋਕਾਂ ਨੇ ਆਪਣਾ ਨੁਮਾਇੰਦਾ ਚੁਣ ਲਿਆ, ਲੋਕਾਂ ਨੇ ਉਹਨਾਂ ਨੂੰ ਚੁਣਿਆ ਕਿਉਂਕਿ ਲੋਕਾਂ ਦੇ ਬੱਚਿਆਂ ਨੂੰ ਉਹਨਾਂ ਨੇ ਗੁਰੂ ਘਰ ਦੇ ਨਾਲ ਜੋੜਿਆ ਸੀ, ਸਿੱਖੀ ਨਾਲ ਜੋੜਿਆ ਸੀ, ਨਸ਼ਿਆਂ ਤੋਂ ਦੂਰ ਕੀਤਾ ਸੀ। ਫਿਲਹਾਲ ਦੇ ਲਈ ਇੰਨਾ ਹੀ, ਧੰਨਵਾਦ।
Subscribe to One India channel and never miss an update.